ਪੰਜਾਬ ਦੇ ਦੋ ਮਹਾਨ ਸਪੂਤ ਕੁਝ ਦਿਨ ਪਹਿਲੇ ਆਪਣੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਦੇ ਵਿੱਚੋਂ ਇੱਕ ਲਾਂਸ ਨਾਇਕ ਦਲਜੀਤ ਸਿੰਘ ਜੀ, ਜੋ ਦੀਨਾਨਗਰ ਨੂੰ ਸੰਬੰਧ ਰੱਖਦੇ ਹਨ, ਉਹਨਾਂ ਦੇ ਅੱਜ ਭੋਗ ਵਿੱਚ ਮੈਂ ਆਇਆ ਸੀ ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਪੰਜਾਬ ਹੈਲਥ ਸਿਸਟਮ ਤੋਂ, ਕਾਰਪੋਰੇਸ਼ਨ ਤੋਂ ਮੇਰੇ ਵੀਰ ਰਮਨ ਬਹਿਲ ਜੀ, ਉਹਦੇ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਜੋਬਨ ਜੀ ਔਰ ਸਾਡੇ ਦੀਨਾਨਗਰ ਹਲਕਾ ਦੇ ਇੰਚਾਰਜ ਸ਼ਮਸ਼ੇਰ ਸਿੰਘ ਜੀ ਔਰ ਬਹੁਤ ਸਾਰੇ ਸਾਥੀ ਮੇਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਮੇਰੇ ਨਾਲ ਅੱਜ ਆਏ ਨੇ ਔਰ ਪ੍ਰਸ਼ਾਸਨ ਵੀ ਆਇਆ ਹੈ। ਸੋ ਜੋ ਵੀ ਇਨਸਾਨ, ਜੋ ਵੀ ਸਾਡਾ ਪੰਜਾਬੀ, ਵੈਸੇ ਤੇ ਪੰਜਾਬੀ ਹਮੇਸ਼ਾ ਦੇਸ਼ ਦੀ ਖਾਤਰ ਸਭ ਤੋਂ ਅਗਰ ਕਿਸੇ ਨੇ ਸ਼ਹਾਦਤ ਦਿੱਤੀ ਹੈ ਤੇ ਪੰਜਾਬੀਆਂ ਨੇ ਦਿੱਤੀ ਹੈ। ਸੋ ਇਹ ਜੋ ਦੋ ਬੱਚੇ ਦਲਜੀਤ ਸਿੰਘ ਔਰ ਲੈਫਟੀਨੈਂਟ ਕਰਨਲ ਜੋ ਹੈ ਭਾਨੂ ਪ੍ਰਤਾਪ ਮਨਕੋਟੀਆ ਜੀ ਪਠਾਨਕੋਟ ਤੋਂ। ਸੋ ਮੈਂ ਅੱਜ ਆਇਆ ਸੀ, ਉਹ ਪਰਿਵਾਰ ਨੂੰ ਮਿਲਣ ਵਾਸਤੇ ਵੀ ਆਇਆ ਸੀ ਔਰ ਮੇਰੇ ਮਨ ਦੇ ਵਿੱਚ ਇੱਕ ਬਹੁਤ ਇੱਕ ਮੈਂ ਮਹਿਸੂਸ ਕਰ ਰਿਹਾ ਸੀ ਕਿ ਮੇਰਾ ਫਰਜ਼ ਬਣਦਾ ਹੈ ਕਿ ਜਿਸ ਡਿਪਾਰਟਮੈਂਟ ਦਾ ਮੈਂ ਮਿਨਿਸਟਰ ਹਾਂ, ਅਗਰ ਉਸ ਨਾਲ ਸੰਬੰਧਿਤ ਮੇਰੇ ਪਰਿਵਾਰ ਦਾ ਵੀ ਹਿੱਸਾ ਹਨ। ਸੋ ਇੱਕ ਮਹਾਨ ਸਪੂਤ ਨੇ ਸਰਦਾਰ ਦਲਜੀਤ ਸਿੰਘ ਜੀ ਨੇ ਲਾਂਸ ਜੋ ਲਾਂਸ ਨਾਇਕ ਸਨ, ਉਹਨਾਂ ਦੇ ਪਰਿਵਾਰ ਨੂੰ ਮਿਲਿਆ ਹਾਂ ਅੱਜ ਮੈਂ। ਉਹਦੇ ਨਾਲ ਜੋ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜੋ ਹਮੇਸ਼ਾ ਆਰਮੀ ਅਫੀਸਰ ਜਵਾਨਾਂ ਲਈ, ਫੌਜੀਆਂ ਲਈ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਦੇ ਨੇ ਔਰ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਮੈਨੂੰ ਭੇਜਿਆ ਕਿ ਜੋ ਸਰਕਾਰ ਦਾ ਜੋ ਉਹਨਾਂ ਨੇ ਤੈਅ ਕੀਤਾ ਹੈ ਕਿ ਅਗਰ ਕੋਈ ਸਾਡਾ ਪੰਜਾਬੀ ਦੇਸ਼ ਦੀ ਲਈ ਕੁਰਬਾਨੀ ਦਿੰਦਾ ਹੈ ਤੇ ਐਕਸਗ੍ਰੇਸ਼ੀਆ ਗ੍ਰਾਂਟ ਜੋ ਹੈ ਪਹਿਲੇ ਪੰਜਾਹ ਲੱਖ ਸੀ, ਉਹਨਾਂ ਨੇ ਇੱਕ ਕਰੋੜ ਕੀਤੀ ਹੈ। ਉਹਦੇ ਵਿੱਚੋਂ ਅੱਜ ਮੈਂ ਛੇ ਲੱਖ ਰੁਪਏ ਦੇ ਕੇ ਜਾ ਰਿਹਾ ਹਾਂ। ਚੁਰਾਨਵੇਂ ਲੱਖ ਰੁਪਏ ਜੋ ਹੈ ਫਾਰਮੈਲਿਟੀਆਂ ਪੂਰੀ ਹੋਣ ਦੇ ਬਾਅਦ ਬਹੁਤ ਜਲਦੀ ਪਰਿਵਾਰ ਨੂੰ ਮਿਲੇਗਾ। ਔਰ ਜੋ ਸਰਕਾਰ ਦੀ ਪਾਲਿਸੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣੀ ਹੈ, ਉਹ ਵੀ ਉਹਦੇ ਵੱਡੇ ਭਾਈ ਸਾਹਿਬ ਨੂੰ ਅਕਾਰਡਿੰਗ ਟੂ ਐਜੂਕੇਸ਼ਨ ਨੌਕਰੀ ਦਿੱਤੀ ਜਾਏਗੀ। ਸੋ ਮੈਂ ਅੱਜ ਬਹੁਤ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰ ਰਿਹਾ ਇਸ ਗੱਲ ਦੀ ਕਿ ਮੈਂ ਇਸ ਮਹਾਨ ਸਪੂਤ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕੀਤੇ ਨੇ ਔਰ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਫਰਜ਼ ਬਣਦਾ ਕਿ ਅਸੀਂ ਇਸ ਪਰਿਵਾਰ ਦੇ ਨਾਲ ਆਪਣੀ ਸਹਿਮਤੀ ਦਈਏ ਔਰ ਨਾਲ ਹਮੇਸ਼ਾ ਅਗਰ ਲੋੜ ਪਵੇ ਤੇ ਸਹਿਯੋਗ ਕਰੀਏ। ਐਸੀ ਕੰਮ ਲੈ ਕੇ ਆਇਆ ਹਾਂ। ਪਰਿਵਾਰ ਵੱਲੋਂ ਹੁਕਮ ਕੀਤਾ ਗਿਆ ਹੈ ਕਿ ਸਾਡੇ ਬੱਚੇ ਦੀ ਯਾਦਗਾਰ ਦੇ ਵਿੱਚ ਸਕੂਲ ਦਾ ਨਾਂ ਔਰ ਇਸ ਪਿੰਡ ਦੇ ਵਿੱਚ ਕੋਈ ਗੇਟ ਬਣਾਇਆ ਜਾਏ ਨਾਂ ਦੇ ਉੱਪਰ। ਸੋ ਅਸੀਂ ਸਕੂਲ ਦਾ ਨਾਂ, ਜਿਹੜਾ ਪੰਚਾਇਤ ਹੈਗੀ, ਇਹਦੀ ਫਾਰਮੈਲਿਟੀ ਹੈਗੀ, ਪੰਚਾਇਤ ਸਾਨੂੰ ਲਿਖ ਕੇ ਭੇਜੇਗੀ, ਸਕੂਲ ਦਾ ਨਾਂ ਉਸ ਸ਼ਹੀਦ ਦੇ ਨਾਂ, ਦਲਜੀਤ ਸਿੰਘ ਦਾ ਨਾਂ ਬਣਾਇਆ ਜਾਏਗਾ, ਲਿਖਿਆ ਜਾਏਗਾ, ਰੱਖਿਆ ਜਾਏਗਾ ਔਰ ਨਾਲ ਹੀ ਜੋ ਗੇਟ ਹੈ ਉਹਦੇ ਵਾਸਤੇ ਵਿਵਸਥਾ ਕੀਤੀ ਜਾਊਗੀ ਤਾਂ ਕਿ ਗੇ- ਪਿੰਡ ਦਾ ਜੋ ਗੇਟ ਹੈ ਉਹਦੇ ਉੱਪਰ ਗੇਟ ਬਣ ਕੇ, ਤਾਂ ਕਿ ਸਾਡਾ ਜੋ ਬੱਚਾ ਇੱਕ ਮਹਾਨ ਸਪੂਤ ਜਿਹਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਜਾਨ ਦਿੱਤੀ ਹੈ, ਉਹ ਹਮੇਸ਼ਾ ਵਾਸਤੇ ਅਮਰ ਰਵੇ ਔਰ ਦੁਨੀਆ ਤਾਂ ਜਦ ਤੱਕ ਦੁਨੀਆ ਰਵੇ ਤਦ ਤੱਕ ਉਹਨੂੰ ਯਾਦ ਕੀਤਾ ਜਾਵੇ।